ਅੱਜ ਫਿਰ ਨੰਗਲ ਦੇ ਸਭ ਤੋਂ ਵਿਅਸਤ ਇਲਾਕੇ ਰਾਜਨਗਰ ਤੋਂ ਇੱਕ ਹੋਰ ਮੋਟਰਸਾਈਕਲ ਚੋਰੀ ਹੋ ਗਿਆ ਹੈ, ਜਿਸ ਕਾਰਨ ਇਲਾਕੇ ਵਿੱਚ ਸਨਸਨੀ ਦਾ ਮਾਹੌਲ ਹੈ ਤੇ ਪਿਛਲੇ ਦਸ ਦਿਨਾਂ ਵਿੱਚ ਹੀ ਨੰਗਲ ਪੁਲਿਸ ਅਧੀਨ ਆਉਂਦੇ ਵੱਖ-ਵੱਖ ਇਲਾਕਿਆਂ ਵਿੱਚੋਂ ਚੋਰੀ ਦਾ ਇਹ ਚੌਥਾ ਮਾਮਲਾ ਹੈ। ਦੱਸਦੀ ਹੈ ਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ ਹਨ, ਪਰ ਇਸ ਦੇ ਬਾਵਜੂਦ ਇਹਨਾਂ ਚਾਰ ਚੋਰੀ ਦੀਆਂ ਘਟਨਾਵਾਂ ਦੇ ਦੋਸ਼ੀ ਪੁਲਿਸ ਦੀ ਪਹੁੰਚ ਤੋਂ ਬਾਹਰ ਹਨ। ਮੁਹੱਲਾ ਰਾਜਨਗਰ ਵਿੱਚ ਰਹਿਣ ਵਾਲੇ ਪ੍ਰਵਾਸੀ ਮੋਤੀ ਦੇ ਅਨੁਸਾਰ ਉਹ ਫੇਰੀ ਲਗਾ ਕੇ ਮਨਿਆਰੀ ਦਾ ਸਮਾਨ ਵੇਚਦਾ ਹੈ ਅਤੇ ਦੁਪਹਿਰ ਨੂੰ ਉਸਨੇ ਆਪਣਾ ਮੋਟਰਸਾਈਕਲ ਘਰ ਦੇ ਬਾਹਰ ਖੜਾ ਕਰਕੇ ਖਾਣਾ ਖਾਣ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤਾਂ ਉਸਨੇ ਵੇਖਿਆ ਕਿ ਉਸਦਾ ਮੋਟਰਸਾਈਕਲ ਗਾਇਬ ਸੀ ਅਤੇ ਚੋਰੀ ਹੋਏ ਮੋਟਰਸਾਈਕਲ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਮੋਤੀ ਨੇ ਕਿਹਾ ਕਿ ਉਸਨੇ ਘਟਨਾ ਨੂੰ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਦੂਜੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਲਈ ਥਾਣਾ ਇੰਚਾਰਜ ਇੰਸਪੈਕਟਰ ਰਾਹੁਲ ਸ਼ਰਮਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਚੋਰਾਂ ਨੂੰ ਫੜਨ ਲਈ ਜਾਲ ਵਿਛਾ ਦਿੱਤਾ ਗਿਆ ਹੈ ਅਤੇ ਜਲਦੀ ਹੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
हाँ जी।
क्या हुआ था, बताओ।
रोटी खाने के लिए गया था, बस इतने में मेरा बारह एक बजे मैं रोटी खाने के मोटरसाइकिल खड़ा करके और बारह बजे रोटी खाने गया, लौट के आया डेढ़ बजे मैं मोटरसाइकिल नहीं था।
हाँ।
हाँ, कौन सा मोटरसाइकिल है?
स्प्लेंडर।
हाँ, कितना पुराना है?
बारह साल पुराना।
बारह साल पुराना था। ये दिन दिहाड़े ऐसा हो गया?
दिन दिहाड़े हुआ, दिन के बारह बजे आज ही।
हाँ, तो पुलिस के पास रिपोर्ट कराना ही है?
अब आए आए हैं अभी।
पुलिस के पास रिपोर्ट कर रहे हैं, हाँ।
रिपोर्ट कर रहे हैं पुलिस के पास।
हाँ, तो कैमरों में आ गया?
कैमरों में भी आ गया।
हाँ।
फोटो भी दिखाई दे रहे हैं।
हाँ।
साफ दिख रही है फोटो उसकी?
हाँ, फोटो साफ दिख दिख रही हैं।
बंदे पहचाने।
चेहरे ढके हुए हैं?
हाँ, चेहरे नहीं ढके हुए, ऐसे ही हैं, मगर मालूम नहीं पड़ रहे कौन है कौन नहीं, कहाँ के हैं कहाँ के नहीं, इतना नहीं दिखाई दे रहा है।
ऐसे ही है? हाँ।
अ, क्या सीसीटीवी में क्या देखा?
मोटरसाइकिल ले जाता हुआ भी देखा है, पीछे एक बंदा उसके बैठा है वो भी देखा है, मगर ये नहीं मालूम कहाँ के हैं कहाँ के नहीं है।
हाँ। अच्छा।
हाँ, एक बज के सोलह मिनट पे ले गए हैं, सीटी कैमरे में दिखाई दे रहा है। एक बज के सोलह मिनट आ रहे हैं।
अच्छा। ठीक है।
हाँ, आठ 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 मिनट और सोलह मिनट के बीच बीच में ही ले गए।
ले गए।
हाँ।
कितने बंदे थे?
दो बंदे हैं।
पहचान में आते हैं कि नहीं?
पहचान में तो आ रहे हैं, मगर ये नहीं पता है कि है कहाँ के, शक्लें तो दिखाई दे रही हैं साफ।
अच्छा।
हाँ।
ठीक।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਮੈਂ ਵੀ ਨੋਟਿਸ ਕੀਤਾ ਹੈ ਕਿ ਜਿੰਨਾ ਟਾਈਮ ਮੈਨੂੰ ਹੁਣ ਲੱਗੇ ਨੂੰ ਹੋਇਆ, ਉਨੀਆਂ ਕੁ ਚੋਰੀਆਂ ਦੇ ਬਜਾਏ ਆ ਦੋ ਤਿੰਨ ਦਿਨ ਦੇ ਵਿੱਚ ਜ਼ਿਆਦਾ ਹੋ ਗਈਆਂ। ਇਹ ਮੋਟਰਸਾਈਕਲ ਚੋਰ ਐਕਟਿਵ ਹੋਏ ਨੇ। ਜਿਹੜਾ ਇੱਕ ਮੇਨ ਚੋਰ ਸੀ ਸੋਨੂੰ, ਉਹ ਤਾਂ ਅਸੀਂ ਫੜਿਆ ਹੈ। ਹੁਣ ਪਤਾ ਨਹੀਂ ਇਹ ਬਾਹਰ ਦੇ ਬੰਦੇ ਨੇ ਜਾਂ ਕੀ ਹੈ, ਤਾਂ ਆਪਾਂ ਬਹੁਤ ਕੋਸ਼ਿਸ਼ ਕੀਤੀ ਤੇ ਤੁਹਾਡੀ ਵੀ ਹੈਲਪ ਲਈ ਨਾਲ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੇ ਚੋਰਾਂ ਦੀਆਂ ਫੋਟੋਆਂ ਆਈਆਂ ਹੈ, ਆਪਾਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਹੋਊਗਾ ਜੀ, ਆਪਾਂ ਪੱਕਾ ਹੀ ਇਹਨਾਂ ਨੂੰ, ਮਤਲਬ ਮੇਰਾ ਫੋਕਸ ਵੀ ਇਹੀ ਹੈ, ਪ੍ਰਾਇਓਰਟੀ ਵੀ ਇਹੀ ਹੈ, ਇਹਨਾਂ ਚੋਰਾਂ ਨੂੰ ਜਿਹੜਾ ਨੱਥ ਪਾਈ ਜਾਊਗੀ ਜੀ।
ਸਰ, ਕਿਆ ਲੱਗਦਾ ਕਿ ਪੁਲਿਸ ਦੀ ਜਿਹੜੀ ਕਮੀ ਹੈ, ਕਰਮਚਾਰੀਆਂ ਦੀ ਸੰਖਿਆ ਦੀ ਕਮੀ ਹੈ, ਇਹਦੇ ਕਰਕੇ ਵੀ ਕੁਝ ਵਾਰਦਾਤਾਂ?
ਦੇਖੋ, ਕਮੀ ਤਾਂ ਦੇਖੋ ਚਲੋ ਪੂਰੇ ਪੰਜਾਬ 'ਚ ਹੀ ਹੈ, ਇਹ ਵੀ ਨਹੀਂ ਮੈਂ ਕਹਿ ਸਕਦਾ, ਪਰ ਇਹ ਹੈ ਕਿ ਜਿਹੜੀਆਂ ਵਾਰਦਾਤਾਂ ਏ ਇਹ ਰੋਕਣੀ ਸਾਡੀ, ਚਲੋ ਕੋਈ ਕ੍ਰਾਈਮ ਕਰ ਜਾਂਦਾ ਪਰ ਸਾਡਾ ਟਰੇਸ ਕਰਨੀ ਉਹਦੀ ਡਿਊਟੀ ਬਣਦੀ। ਮੈਂ ਉਹਨਾਂ ਨੂੰ ਟਰੇਸ ਕਰਨ ਨੂੰ ਪੂਰੇ ਆਪਣੇ ਜਿਹੜੇ ਹੈਗੇ ਹੰਡਰਡ ਪਰਸੈਂਟ।
ਸਰ, ਜਿਹੜੇ ਇਹ ਇਸ ਵਾਰ ਚੋਰੀ ਹੋਇਆ ਕੱਲ ਜਿਹੜਾ ਮੋਟਰਸਾਈਕਲ, ਉਹਦੇ ਜਿਹੜੇ ਚੋਰ ਆ ਉਹਨਾਂ ਦੇ ਚਿਹਰੇ ਸਾਫ਼ ਨਜ਼ਰ ਆ ਰਹੇ ਆ।
ਬਿਲਕੁਲ ਜੀ, ਮੈਂ ਆਪਣੇ ਗਰੁੱਪ ਵਿੱਚ ਵੀ ਕੰਟਰੋਲ 'ਤੇ ਵੀ ਉਹਦੀ ਫੋਟੋ ਪਾਈ ਹੈ, ਪਰ ਹਾਲੇ ਤੱਕ ਕੋਈ ਮੈਨੂੰ ਮਤਲਬ ਉਹਨਾਂ ਬਾਰੇ ਨਹੀਂ ਪਤਾ ਲੱਗਿਆ ਹੈਗਾ। ਕਰਦੇ।